ਮਾਰਿਆ ਜਿੰਦਰਾ ਯਾਰ ਉਹਨਾਂ ਨੇ ਸਾਡੇ ਸਾਹਮਣੇ, ਅਸੀਂ ਕਿੱਥੇ, ਅਸੀਂ ਇੱਥੇ ਹਾਂ। ਹਾਂਜੀ, ਕੋਈ ਨਾ ਮਾਰਿਆ ਜਿੰਦਰਾ ਉਹ ਸਾਹਮਣੇ, ਅਸੀਂ ਇੱਥੇ ਰਹੇ ਹਾਂ, ਅਸੀਂ ਕਿੱਥੇ ਗਏ ਹਾਂ? ਅਸੀਂ ਤਾਂ ਕੰਮ ਦੇ ਨਹੀਂ ਗਏ, ਸਾਰੀ ਦਿਹਾੜੀ ਸਾਡੀ ਇੱਥੇ।
ਪਾਣੀ ਪਿਆ।
ਮਰਨ ਮਰਾਉਣ ਤੱਕ ਗਏ ਸਵੇਰੇ ਜਦੋਂ ਸਮਾਨ ਕੱਢਿਆ ਵਾ।
ਬੜਾ ਗਾਲ ਕੱਢੀ ਸਵੇਰ ਦੀ, ਬੜਾ ਗੰਦ ਬਗਾ ਬਗਾ ਸਵੇਰੇ ਹੀ ਅੱਠ ਬੰਦੇ
ਗਾਲਾਂ ਕੱਢਦੀਆਂ ਬੀਬੀਆਂ ਬਾਬਾ ਜੀ। ਅਸੀਂ ਮਹਾਰਾਜ ਜੀ ਨੰਗੇ ਪੈਰੀ ਤਿੰਨਾਂ ਤਿੰਨਾਂ ਮਹੀਨਿਆਂ ਦੇ ਲੈਂਟਰ ਪਾਇਆ ਅਸੀਂ, ਲਾਂਭਦੀਆਂ ਬਾਈਕਾਂ ਤੋਂ ਕਰ ਕਰਕੇ ਸੇਵਾ। ਅਸੀਂ ਦਿਹਾੜੀਦਾਰ ਬੰਦੇ ਆ, ਕਿਸੇ ਨੇ ਦਸ ਹਜ਼ਾਰ ਆ ਗੋਹਾ ਛੋਟੇ ਛੋਟੇ ਬੰਦਿਆਂ ਨੇ, ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਵੀਹ ਹਜ਼ਾਰ ਪਾ ਕੇ ਨਹੀਂ ਗੁਰਦੁਆਰਾ ਵੇਖੋ ਤਿਆਰ ਕੀਤਾ। ਇਹ ਗੁੱਲੀਆਂ ਡੰਡੇ, ਬਾਬਾ ਗੁੱਲੀਆਂ ਡੰਡੇ ਖੇਡਦੇ ਹਨ, ਸਾਡੇ ਕਿਸੇ ਨੇ ਬਾਲਟਾ ਥੋੜਾ ਬਣਾਇਆ।
ਉਹਦੇ ਵਿੱਚ ਕੀੜੇ ਚੱਲਣ ਦੇ, ਮੱਛਰ ਚੱਲਣ ਡਿਆ ਬੜੇ ਬੜੇ, ਜਿੱਥੋਂ ਪਾਣੀ ਭਰ ਕੇ ਪੀਣ ਦੇ ਆ।
ਅਸੀਂ ਸਭ ਸੰਗਤ ਨੇ ਸੇਵਾ ਕੀਤੀ। ਇਹ ਕਿਸੇ ਨੇ ਬੂਹਾ ਨਹੀਂ ਖੋਲਣ ਦਿੰਦੀਆਂ ਇਹਨਾਂ ਦੇ। ਆਹ ਵੇਖੋ, ਅਸੀਂ ਅਸੀਂ ਗੋਲੀਆਂ ਚਲਾਉਂਦੇ ਉੱਤੇ, ਗੋਲੀ ਵੀ ਚਲਾਉਂਦੇ, ਸ਼ਰੇਆਮ ਗੋਲੀਆਂ ਚਲਾਉਂਦੇ, ਨਿਹੰਗ ਲਿਆ ਲਿਆ।
ਸਰਪੰਚ ਦਾ ਪਿਓ ਲੰਘਦਾ, ਗੋਲੀ ਚਲਾਉਣ ਆਂਦਾ, ਮੈਂ ਟੈਸਟ ਕਰਨ ਦਿਆਂ ਗੋਲੀ। ਚਾਹੇ ਆਂਦਾ ਬਚ ਗਏ ਜੋ ਆਂਦੇ ਬਚ ਗਿਆ, ਆਂਦਾ ਟੈਸਟ ਕਰਨ ਦਿਆ।
ਹੋਰ ਉਹਨਾਂ ਗਾੜੀ ਉਹਨਾਂ ਵੀ ਟੈਸਟ ਵਾਲੀਆਂ ਸਾਡੇ ਕੋਲ ਬੜੀਆਂ ਆਈਆਂ ਤੂੰ।
ਮੇਰਾ ਮਹਿਲ ਸਿੰਘ ਜੀ ਮੇਰਾ ਨਾਂ, ਸਰਦਾਰ ਹਜ਼ਾਰਾ ਸਿੰਘ ਮੇਰਾ ਪਿਤਾ ਜੀ, ਪਿੰਡ ਚਾਟੀਵਿੰਡ ਦੇ ਮੈਂ ਰਹਿਣ ਵਾਲਾ ਹਾਂ। ਸੰਗਤ ਸਿੰਘ ਦਾ ਇਹ ਗੁਰਦੁਆਰਾ ਵਾ। ਇੱਥੇ ਸੇਵਾਦਾਰ ਵੀ ਬੜੇ ਆਏ ਆ, ਆ ਗਏ ਚਲੇ ਗਏ, ਆ ਗਏ ਚਲੇ ਗਏ। ਇੱਕ ਅੱਗੇ ਗਏ ਸੀ, ਉਹ ਵੀ ਪਾਠ ਨਹੀਂ ਕਰਦੇ ਚੱਜ ਨਾਲ, ਵਿਦਿਆਰਥੀ ਸੀ ਉਹਦਾ ਨਾਂ। ਆਂਦੇ ਜੀ ਇਹ ਕਥਿਆ ਕਰਦਾ ਵਾ, ਕਥਿਆ ਕਰਦਾ ਵਾ, ਤੇ ਉਹ ਜਿਹੜਾ ਇੱਕ ਪਾਠ ਕਰਦਾ ਹੁੰਦਾ ਸੀ ਉਹ ਜਥੇਦਾਰ ਉਹਨੂੰ ਬਾਹਰ ਘੱਲਤਾ, ਉਹਨੇ ਇੱਥੋਂ ਅੰਦਰ ਨਹੀਂ ਛੱਡਿਆ। ਉਹ ਪਾਠ ਕੋਈ ਕਰੇ ਕੋਈ ਨਾ ਕਰੇ, ਉਹਨੇ ਆਪਣੇ ਪਾਠ ਸੋ ਛੱਡਿਆ। ਬਾਕੀ ਉਹ ਵੀ ਹਰਕਤਾਂ ਤੋਂ ਦੂਰ ਇਹ ਕਰਦੇ ਸੀ, ਉਹਨਾਂ ਨੂੰ ਕੱਢਿਆ ਇੱਥੋਂ। ਇਹਨਾਂ ਨੇ ਮੁੜ ਕੇ ਇਹ ਲਿਆਂਦੇ ਜਥੇਦਾਰ, ਇਹਨਾਂ ਵੀ ਆਪਣਾ ਅੱਜ ਦੇ ਦਿਨਾਂ ਤੱਕ ਪਾਠ ਨਹੀਂ ਕਰਦੇ ਚੱਜ ਨਾਲ। ਬੀਬੀਆਂ ਕਰਦੀਆਂ ਪਾਠ, ਕ- ਜਦੋਂ ਮਰਜ਼ੀ ਕਰ ਲਿਆ, ਜਦੋਂ ਮਰਜ਼ੀ ਨਾ ਕਰਤਾ। ਆਪ ਉਹ ਵੜਦਾ ਨਹੀਂਗਾ ਤੇ ਡਾਕੇ ਡੋਕੇ ਮਾਰਦਾ, ਨਾਲ ਸ- ਨਿਹੰਗਾਂ ਸਿੰਘਾਂ ਦੀ ਵੀ ਬੇਇੱਜ਼ਤੀ ਕਰਾਉਂਦਾ ਵਾ। ਬਾਣਾ ਮੈਂ ਵੀ ਪਾਇਆ ਹੈਗਾ ਵਾ, ਪਿੰਡ ਚਾਟੀਵਿੰਡ ਰਹਿਣ ਵਾਲਾ, ਐਫ ਸੀ ਦਾ ਮੁਲਾਜ਼ਮ ਵਾਂ, ਸੈਂਟਰ ਗੌਰਮੈਂਟ ਦਾ। ਤੇ ਵੀਹ ਵੀਹ ਲੱਖ ਦੇ ਡਾਕੇ ਮਾਰ ਕੇ ਕੈਮਰਿਆਂ ਦੇ ਵਿੱਚ ਆੜ ਕੇ ਵੀ ਤੇ ਉੱਤੋਂ ਚਾਰ ਸੌ ਵੀਹ ਦਾ ਮੀਟਰ ਲਵਾ ਕੇ ਉੱਤੋਂ ਥਾਂ ਤੇ ਕਬਜ਼ਾ ਕਰਨ ਪੈਂਦਾ ਵਾ। ਤੇ ਇਹ ਸਾਧ ਸੰਗਤ ਜਿਹੜੀ ਆ ਇਹਨਾਂ ਕੰਮਾਂ ਦੇ ਵਿੱਚ ਤੇ ਨਹੀਂ ਗੀ, ਤੇ ਪਰ ਇਹਦਾ ਕੰਮ ਮਾੜਾ ਵੀ ਇਹ ਸਵੇਰ ਤੋਂ ਵੀ ਪੰਜ ਸੱਤ ਮਹੀਨੇ ਹੋ ਗਏ ਇਹਨੂੰ ਕਰਾਰ ਕਰਦੇ, ਅੱਜ ਆਉਂਦਾ ਕੱਲ੍ਹ ਆਉਂਦਾ, ਉਹ ਆਪਾਂ ਇੱਥੇ ਵੜਦਾ ਨਹੀਂ, ਆਉਂਦਾ ਵੀ ਜਾਂਦਾ ਵੀ ਹੈਗਾ, ਚਲੋ ਅਸੀਂ ਵੇਖਿਆ ਤੇ ਨਹੀਂ ਇਸ ਤਰ੍ਹਾਂ ਆਉਂਦਾ ਜਾਂਦਾ ਵੀ ਆ।
ਪਰ ਬਾਕੀ ਇਹ ਨਿਕਲ ਜਾਊਗਾ ਤੇ ਬਾਕੀ ਆਪਣੇ ਪਿੰਡ ਦੇ ਸੇਵਾ ਕਰਨਗੇ ਜੋ ਵੀ ਇਹਨਾਂ ਦੇ ਕੋਲ ਹੋਏਗਾ। ਜਲ ਪਾਣੀ ਵੀ ਸਵੇਰੇ ਚੱਲਦਾ ਸੀ, ਹੁਣ ਇੱਥੇ ਕੋਈ ਬੀਬੀਆਂ ਡਰਦੀਆਂ ਨੇ ਤੋਂ ਸਾਡੇ ਵਰਗਾ ਵੀ ਨਹੀਂ ਜਾਂਦਾ ਵੀ ਬੀਬੀਆਂ ਗਾੜੀ ਕੱਲੀਆਂ ਵਾ, ਕੋਈ ਹੋਰ ਨਾ ਕੋਈ ਫਤਵਾ ਲਾ ਦੇ ਕੋਈ ਵੀ ਕੈਸੇ ਆ ਗਏ ਆ, ਕਿਸ ਤਰ੍ਹਾਂ ਉਹ ਅਜੇ ਆ ਫਲਾਨ, ਡਰਦਿਆਂ ਨਹੀਂ ਗਾ ਜਾਈਦਾ। ਗੁਰਦੁਆਰਾ ਬੇਕਾਰ ਹੋਇਆ ਵਾ, ਇੱਥੋਂ ਇਹ ਨਿਕਲ ਜਾਣ। ਬੜੀ ਬੇਨਤੀ ਹੈ ਤੁਹਾਡੇ ਗਾੜੀ ਤੇ ਸਾਧ ਸੰਗਤ ਦੇ ਗਾੜੀ, ਤੇ ਇਹ ਬਾਬਾ ਜੀ ਰਹਿਣਾ ਨਹੀਂ ਚਾਹੀਦਾ। ਬਾਕੀ ਆਪਣੇ ਪਿੰਡ ਦੇ ਸੇਵਾ ਕਰਨਗੇ ਇੱਥੇ। ਇਹਨਾਂ ਮਾਨਯੋਗ ਮੈਂ ਤੁਹਾਡੇ ਗਾੜੀ ਰਿਕੁਐਸਟ ਕਰਦਾ, ਜੇ ਕੋਈ ਗਲਤੀ ਮਲਤੀ ਹੋ ਗਈ ਹੋਵੇ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਫਿਰਦੇ ਆ ਇਹ ਉਹ ਤਰ੍ਹਾਂ ਚੋਰੀ ਦਾ ਫੜਿਆ ਜਾਵੇ ਮੋਟਰਸਾਈਕਲ ਤੇ ਕਿਸ ਤਰ੍ਹਾਂ ਆਂਦੇ ਪੰਜਾਹ ਹਜ਼ਾਰ ਦੇ ਦੇ, ਸੱਠ ਹਜ਼ਾਰ ਦੇ ਦੇ, ਤੇ ਪੁਲਿਸ ਥਾਣੇ ਗਏ, ਮੋਟਰਸਾਈਕਲ ਨਹੀਂ ਰੱਖੇ ਰਿਵਾਲਵਰਾਂ ਦੇ। ਕਬਰ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਏ ਆ, ਕੰਡੇ ਇਹਨਾਂ ਦੇ ਕੋਲੋਂ ਬਰਾਮਦ ਹੋਏ ਤੇ ਉਹ ਵੀ ਨਹੀਂ ਇਹਨਾਂ ਨੇ ਖਿੱਚ ਕੀਤੀ। ਤੇ ਬਾਕੀ ਹੋਰ ਕੋਈ ਆਮ ਆਮ ਬੰਦਾ ਹੋਵੇ ਤਾਂ ਉਹਨੂੰ ਆਂਦੇ ਤੈਨੂੰ ਕੋਈ ਖਾਲੀ ਆ ਜਾਏ, ਕਿਸ ਤਰ੍ਹਾਂ ਆ ਜਾਏ, ਉਹ ਤੇ ਇੰਨੀ ਕੁ ਪਹਿਲਾਂ ਦੇ ਚਪੇੜਾਂ ਮਾਰਦੇ ਆ, ਕੁੱਟਦੇ ਆ, ਫਿਰ ਰੁਪਈਆ ਲੈ ਕੇ ਛੱਡ ਦਿੰਦੇ ਆ। ਤੇ ਪਰ ਇੰਨੀ ਬੇਨਤੀ ਆ ਵੀ ਇਹ ਬਾਬੇ ਬਾਰੇ ਤੇ ਸਾਰਾ ਪਿੰਡ ਇਕੱਤਰ ਹੋ ਕੇ ਦੋਵੇਂ ਪੰਚਾਇਤਾਂ ਰਲ ਕੇ ਹਰ ਇੱਕ ਚੀਜ਼ ਦੇ ਨਾਲ ਇਹਨੂੰ ਕੱਢਣਾ ਚਾਹੁੰਦੇ ਆ ਤੇ ਕੱਢ ਕੇ ਤੇ ਆਪਾਂ ਗੁਰਦੁਆਰਾ ਸੁ- ਸਵਰਗ ਬਣਾਉਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੈਂ ਕੈਪਟਨ ਗੁਰਜੰਟ ਸਿੰਘ, ਪਿੰਡ ਚਾਟੀਵਿੰਡ, ਸਨ ਆਫ ਮਲਵਿੰਦਰ ਸਿੰਘ। ਇਹ ਇਹ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਬਣਾਇਆ ਇਹਨਾਂ ਨੇ ਆਪਣਾ ਇੱਥੇ, ਮਤਲਬ ਸੰਗਰਾਣ ਪੰਚਾਇਤ ਵਾਲੀ ਜ਼ਮੀਨ 'ਚ ਹੈ ਨਾ। ਇਹ ਜਿਹੜਾ ਬਾਬਾ, ਇਹਨੇ ਪਹਿਲੋਂ ਮੀਟਰ ਲਵਾਇਆ, ਉਹਦੇ ਬਾਅਦ ਇਹਨੇ ਕੀ ਕੀਤਾ, ਆਂਦਾ ਮੈਨੂੰ ਆਹ ਸਾਰੀ ਜਗ੍ਹਾ ਛੱਡ ਦਿਓ ਤੇ ਪਿੱਛੇ ਚੱਲ ਜਾਓ, ਗੁਰਦੁਆਰਾ ਪਿੱਛੇ ਲੈ ਜਾਓ। ਹੂੰ। ਦੂਜਾ ਇਹਦੇ ਕੋਲ ਪਤਾ ਨਹੀਂ ਕਿੰਨੇ ਹਥਿਆਰ ਆ, ਕੀ ਕਰਦਾ, ਕਿਹੜੇ ਕੰਮ ਕਰਦਾ, ਕਈ ਕੁਝ ਮਿਲਿਆ ਇਹਦੇ ਕੋਲ, ਉਹ ਸਾਰਾ ਕੁਝ ਤੁਹਾਨੂੰ ਸਾਹਮਣੇ ਆ ਹੀ ਜਾਊਗਾ, ਹਨਾ। ਲੇਕਿਨ ਪਹਿਲੀ ਤੇ ਗੱਲ ਇਹ ਹੈ ਕਿ ਵੀ ਬੂਹਾ ਸਾਰਾ ਦਿਨ ਬੰਦ ਰੱਖਦਾ ਹੈ, ਅੰਦਰ ਨਹੀਂ ਜਾਣ ਦਿੰਦਾ ਗੁਰਦੁਆਰੇ। ਗੁਰਦੁਆਰਾ ਖੁੱਲ੍ਹਾ ਹੁੰਦਾ, ਗੁਰਦੁਆਰਾ ਸਭ ਦਾ, ਚਾਰੇ ਧਰਮਾਂ ਦਾ ਗੁਰਦੁਆਰਾ, ਹਨਾ। ਤੇ ਫਿਰ ਇਹ ਅਗਰ ਗੁਰਦੁਆਰੇ ਬੰਦ ਰੱਖਦੇ ਤੇ ਕੀ ਕਰਦੇ ਨੇ ਅੰਦਰ, ਕੀ ਨਹੀਂ ਕਰਦੇ ਉਹਦੇ। ਫਿਰ ਅੱਜ ਜੇ ਅਗਰ ਇਹਨਾਂ ਨੂੰ ਕੱਢਣ ਦੀ ਆ ਗਈ ਗੱਲ ਤੇ ਇਹ ਅੱਗੋਂ ਧੱਕਾ ਮੁੱਕੀ ਕਰਨ ਦਾ ਸਾਡੇ ਨਾਲ।
ਕੱਢਣ ਦਾ ਕੀ ਕਾਰਨ ਹੈ?
ਕਾਰਨ ਇਹ ਦੋ ਨੰਬਰ ਤੇ ਕੰਮ ਕਰਦੇ ਨੇ। ਜੇ ਦੋ ਨੰਬਰ ਦਾ ਉਧਰ ਮੈਂ ਵੀ ਇਹਨੂੰ ਜਾਂਦਾ ਰੋਜ਼, ਮੇਰੀ ਇੱਧਰ ਪੈਲੀ ਹੈ, ਮੈਂ ਰੋਜ਼ ਜਾਂਦਾ ਵੇਹਨਾ, ਮੈਂ ਮਿੰਟ ਮਿੰਟ ਤੇ ਵੇਹਨਾ ਮੈਂ ਇੱਥੇ ਸਾਰੀਆਂ ਹਰਕਤਾਂ। ਮੈਨੂੰ ਨਹੀਂ ਪਤਾ ਇੱਥੇ ਇਹ ਚੌਂਕ 'ਚ ਕੀ ਹੁੰਦਾ, ਇੱਥੇ ਕੀ ਹੁੰਦਾ, ਹਨਾ। ਹਾਂ,
ਮੀਟਰ ਜਿਹੜਾ ਵਾ ਤੁਹਾਡੀ ਸਹਿਮਤੀ ਤੋਂ ਬਗੈਰ ਲਵਾਇਆ ਸੀ?
ਮੈਂ ਆਪਣੀ ਸਾਂਝੀ ਤੋਂ ਬਗੈਰ
ਨਹੀਂ ਨਹੀਂ, ਇਹ ਮੈਨੂੰ ਇਹ ਇਹਦੇ ਨਾਲ ਮੈਨੂੰ ਨਹੀਂ ਇਹਨਾਂ ਨੇ,
ਪਿੰਡ ਵਾਲਿਆਂ ਦੀ ਸਹਿਮਤੀ ਤੋਂ ਬਗੈਰ?
ਮੈਂ ਗਏ ਬਗੈਰ।
ਹਾਂ, ਮੇਰੀ ਸਹਿਮਤੀ ਬਗੈਰ ਸੀ। ਲੇਕਿਨ ਕਹਿਣ ਦਾ ਮਤਲਬ ਕਿ ਅੱਜ ਤੋਂ ਬਾਅਦ ਅਸੀਂ ਕਿਸੇ ਨੂੰ ਪਿੰਡ 'ਚ ਵਾੜਾਂਗੇ ਨਹੀਂ, ਹਨਾ। ਲੇਕਿਨ ਇਹਨੂੰ ਕੱਢਣ ਵਾਸਤੇ ਸਾਨੂੰ ਬਹੁਤ ਜ਼ਰੂਰੀ ਆ ਕਿ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਏ। ਇਹੋ ਜਿਹੇ ਗੰਦੇ ਬੰਦੇ ਸਾਨੂੰ ਪਿੰਡ 'ਚ ਨਹੀਂ ਚਾਹੀਦੇ। ਅਸੀਂ ਸਾਡਾ ਪਿੰਡ ਪਰਿਵਾਰ, ਅਸੀਂ ਤਾਂ ਇੱਥੇ ਸਾਰੇ ਇਕੱਠੇ ਰਲ ਮਿਲ ਕੇ ਰਹਿੰਦੇ ਹਾਂ ਤੇ ਇਹੋ ਜਿਹੇ ਬੰਦੇ ਸਾਨੂੰ ਗੁੰਮਰਾਹ ਕਰ ਰਹੇ ਨੇ। Okay okay.
ਨਹੀਂ, ਗੱਡੀ ਨਹੀਂ, ਉਹ ਖਲੋਤੇ ਇੱਧਰ ਸਰਪੰਚ।
ਵੀਰ ਜੀ, ਮੈਂ ਸਾਬਕਾ ਪੰਚਾਇਤ ਮੈਂਬਰ ਬਲਦੇਵ ਸਿੰਘ ਬੋਲਣ ਦਾ ਚਾਟੀਵਿੰਡ ਤੋਂ।
ਕਿਹੜਾ ਪਿੰਡ ਜੀ?
ਪਿੰਡ ਹੈ ਆਪਣਾ ਚਾਟੀਵਿੰਡ ਜੀ।
ਕੀ ਮਸਲਾ ਕੀ?
ਮਸਲਾ ਹੈ ਵੀ ਦੋ ਚਾਰ ਸਾਲ ਪਹਿਲਾਂ ਇੱਥੇ ਆਪਾਂ ਗ੍ਰੰਥੀ, ਡੇਢ ਸਾਲ ਪਹਿਲਾਂ ਇੱਥੇ ਗ੍ਰੰਥੀ ਰੱਖਿਆ ਸੀ ਚਲੋ ਸੇਵਾ ਕਰਦਾ ਰਿਹਾ, ਠੀਕ ਹੈ, ਕਰਦਾ ਰਿਹਾ, ਚੰਗੀ ਭਲੀ ਕਰਦਾ ਰਿਹਾ।
ਜੀ।
ਇਹਨੂੰ ਥੋੜੇ ਜਿਹੇ ਗਲਤ ਕੰਮ ਕਰਨ ਲੱਗ ਪਿਆ ਇਹ। ਇਹ ਪਿੰਡ ਵਾਲਿਆਂ ਨੂੰ ਸ਼ੱਕ ਹੋਇਆ ਵੀ ਇਹ ਨਸ਼ਾ ਜਾਂ ਕੁਝ ਹੋਰ ਵੀ ਚੱਕ- ਚ- ਵਸਤੂਆਂ ਵੇਚਦਾ ਵਾ, ਨਸ਼ੀਲੀ ਚੀਜ਼ਾਂ। ਪਿੰਡ ਵਾਲਿਆਂ ਨੇ ਮੁੜ ਕੇ ਇਕੱਠੇ ਹੋ ਕੇ ਇਹਨੂੰ ਇੱਕ ਦੋ ਵਾਰੀ ਕਿਹਾ ਵੀ ਅਸੀਂ ਤੈਨੂੰ ਨਗਰ ਸਾਡੇ ਦੀ ਸਹਿਮਤੀ ਆ ਵੀ ਆਪਾਂ ਤੈਨੂੰ ਗ੍ਰੰਥੀ ਇੱਥੇ ਨਹੀਂ ਰੱਖਣਾ ਤੇ ਤੂੰ ਪਿੰਡ ਦੀ ਸਹਿਮਤੀ ਨਾਲ, ਪੰਚਾਇਤ ਨੇ ਵੀ ਕਿਹਾ ਦੋ ਤਿੰਨ ਵਾਰੀ ਇਹਨਾਂ ਨੂੰ ਆ ਕੇ ਵੀ ਤੂੰ ਆਪਣਾ ਸਮਾਨ ਹੈ ਜੋ ਵੀ ਆ ਆਪਣਾ ਆਪਣੇ ਪਿੰਡ ਤੇ ਲੈ ਜਾਓ ਠੀਕ ਆ।
ਜੀ।
ਦ- ਪੰਜ ਸੱਤ ਵਾਰੀ ਕਿਹਾ, ਉਹ ਨਹੀਂ ਖੜਿਆ ਉਹਨਾਂ ਨੇ। ਫਿਰ ਹੋਰ ਦੋ ਚਾਰ ਵਾਰੀ ਫਿਰ ਪੰਚਾਇਤਾਂ ਇਕੱਠੀ, ਘੱਟ ਤੋਂ ਘੱਟ ਛੇ ਸੱਤ ਵਾਰੀ ਪੰਚਾਇਤ ਇਕੱਠੀ ਹੋ ਗਈ ਇੱਥੇ ਗੁਰਦੁਆਰਾ ਸਾਹਿਬ ਵੀ।
ਜੀ।
ਫਿਰ ਬਾਅਦ ਵਿੱਚ ਪਿੰਡਾਂ ਨੇ ਕੱਲ ਪਤਾ ਲੱਗਾ ਵਾ ਵੀ ਇਹ ਸਮਾਨ ਨਹੀਂ ਚੱਕਦਾ। ਫਿਰ ਸਾਰੀ ਪੰਚਾਇਤ, ਸਾਰਾ ਨਗਰ ਇਕੱਠਾ ਹੋ ਕੇ ਇਹਨੂੰ ਕਿਹਾ ਵੀ ਜਾਓ। ਬੀਬੀਆਂ ਜਿਹੜੀਆਂ ਆਪ ਵੀਰ ਹੈ ਨਹੀਂ ਇੱਥੇ, ਇਹ ਜਿਹੜਾ ਪਾਠੀ ਸਿੰਘ ਆ, ਉਹ ਭਗੌੜਾ ਵਾ। ਬੀਬੀਆਂ ਵਾ, ਬੀਬੀਆਂ ਸਮਾਨ ਕੱਢ ਨਹੀਂ ਦਿੰਦੀਆਂ। ਇਹ ਹੁਣ ਜ਼ਬਰਦਸਤੀ ਸਮਾਨ ਕੱਢਣਾ ਚਾਹੁੰਦੇ ਆ, ਉਹ ਕੱਢਦੇ ਨੇ। ਫਿਰ ਇਹਦੇ ਜਦੋਂ ਸਮਾਨ ਕੱਢਿਆ ਵਾ, ਇੱਕ ਇਹਦੇ ਕੰਡਾ ਨਿਕਲਿਆ ਜਿੱਦਾਂ ਆਪਾਂ ਸਮਾਨ ਸਮੈਕ ਤੋਲੀ ਦੀ ਹੈ, ਤੇ ਹੋਰ ਵੀ ਪਿਸਤੌਲ ਦੇ ਫੜੇ ਜਾਂ ਪਿਸਤੌਲ ਦੇ ਨਹੀਂ ਫੜੇ ਜਾਂ ਉਹ ਵੀ ਦੋ ਤਿੰਨ ਨਿਕਲੇ ਆ, ਹੁਣ ਜਿਹੜੇ ਥਾਣੇ ਸ- ਪੁਲਿਸ ਵੀ ਆਈ ਹੈ ਕੱਲ, ਪੁਲਿਸ ਵੀ ਆਈ ਤਾਂ ਉਹ ਸਾਡੇ ਬੰਦਿਆਂ ਤੇ ਨਜਾਇਜ਼ ਪਰਚੇ ਕਰੀ ਜਾਂਦੀ ਹੈ ਵੀ ਇਹਨਾਂ ਜੀ ਸਮਾਨ ਕੱਢਿਆ ਵਾ ਉਹ ਕਿਤੇ, ਕਿਉਂਕਿ ਇਹ ਵੀ ਮੋਹਤਬਾਰ ਬੰਦੇ ਆ, ਪੰਚਾਇਤ ਸਾਰੀ ਨਾਲ ਹੀ, ਸਾਰਿਆਂ ਦੇ ਨਾਲ ਰਲ ਕੇ ਤੇ ਫਿਰ ਸਮਾਨ ਕੱਢਿਆ ਹੈਗਾ।
ਦੋ ਮੋਟਰਸਾਈਕਲ।
ਹੁਣ ਸਮਾਨ ਇਹਦਾ ਕੱਢਿਆ ਵਾ, ਫਿਰ ਵੀ ਇਹਨਾਂ ਹੁਣ ਗੁਰਦੁਆਰੇ ਨੂੰ ਜਿੰਦਰਾ ਮਾਰਿਆ ਵਾ। ਇਹਨਾਂ ਨੂੰ ਅਧਿਕਾਰ ਆ ਗੁਰਦੁਆਰੇ ਨੂੰ ਜਿੰਦਰਾ ਮਾਰਨ ਦਾ?
ਕੀ ਲੱਗਦਾ ਕਿ ਗੁਰਦੁਆਰਾ ਸਾਹਿਬ ਨੂੰ ਤਾਲਾ ਲਗਾਉਣ ਦੇ ਨਾਲ ਰਹਿ ਰਸਤਾ ਟਾਈਮ ਹੋਇਆ ਵਾ ਤੇ ਬੇਅਦਬੀ ਨਹੀਂ ਹੋਏਗੀ?
ਹੁਣ ਤੁਹਾਨੂੰ ਪਤਾ ਛੇ ਵਜੇ ਚੱਲੇ ਆ, ਰਹਿ ਰਾਤ ਦਾ ਟਾਈਮ ਆ, ਤੇ ਬੇਅਦਬੀ ਦੇ ਕਰਨ ਦੇ ਗੁਰਦੁਆਰੇ ਤੇ ਇਹਨਾਂ ਬਣਾਇਆ ਵਾ ਸਾਡੇ ਸਾਰੇ ਪਿੰਡ ਨੂੰ ਸ਼ਦਾਈ, ਕਿਉਂਕਿ ਇਹ ਕਬਜ਼ਾ ਕਰਨਾ ਚਾਹੁੰਦੇ।
ਇਹ ਬੇਅਦਬੀ ਸਾਡੀ ਵੈਸੇ ਹੀ ਇਸ ਤਰ੍ਹਾਂ ਹੀ ਹੋਣ ਡਈ।
ਇੱਕ ਇਹਨੇ ਮੀਟਰ ਆਪਣੇ ਨਾਲ ਲਵਾਇਆ ਪਹਿਲਾਂ ਜਾਲੀ, ਇਹਨੇ ਪਹਿਲਾਂ ਇਹਦਾ ਐਡਰੈਸ ਹੋਰ ਕਿਸੇ ਦਾ, ਫਿਰ ਇਹਨੇ ਬਲਦਾ ਕੇ ਐਡਰੈਸ ਜਿਹੜਾ ਵਾ ਚਾਟੀਵਿੰਡ ਦਾ ਕੀਤਾ ਐਡਰੈਸ। ਫਿਰ ਐਡਰੈਸ ਚੇਂਜ ਕਰਕੇ ਇਹਨੇ ਕਿਸੇ ਬੰਦੇ ਨੂੰ, ਸਾਡੇ ਪਿੰਡ ਦੇ ਬੰਦੇ ਨੂੰ ਗੁੰਮਰਾਹ ਕਰਕੇ ਸਰਪੰਚ ਕੋਲ ਸਾਈਨ ਕਰਾਏ, ਜਿਹੜੇ ਆਪਣਾ ਮੀਟਰ ਲਵਾਉਣ ਵਾਸਤੇ ਜਿਹੜੀ ਇਹਨੇ ਫਾਈਲ ਦੇਣੀ ਸੀ, ਉਹ 'ਤੇ ਸਾਈਨ ਕਰਵਾਏ ਇਹਨਾਂ ਨੇ। ਉਹ ਮੁੰਡੇ ਆਪ ਨਹੀਂ ਗਿਆ, ਇਹ ਭਾਂਚੇ ਨਾਲ ਸਰਪੰਚ ਕੋਲ ਸਾਈਨ ਕਰਵਾਏ ਇਹਨੇ। ਉਹ ਮੁੜ ਕੇ ਫੇਰ ਅਸੀਂ ਉੱਥੇ ਗਏ, ਆਪਣਾ ਬਿਜਲੀ ਬੋਰਡ ਦਫ਼ਤਰ ਗਏ, ਉੱਥੋਂ ਮੁੜ ਕੇ ਫੇਰ ਇਹਦਾ ਮੀਟਰ ਪਟਾਇਆ ਇਹਨੇ। ਮੁੜ ਕੇ ਫੇਰ ਕੋਰਟ 'ਚ ਰਿਟ ਪਾਤੀ। ਇਹਦਾ ਹੱਕ ਨਹੀਂ ਬਣਦਾ ਜਦੋਂ ਪਿੰਡ ਵਾਲੇ ਕਹਿੰਦੇ ਆ ਵੀ ਗੁਰਦੁਆਰੇ ਦਾ ਮੀਟਰ ਹੋਣਾ ਚਾਹੀਦਾ ਵਾ, ਤੂੰ ਪਰਸਨਲ ਮੀਟਰ ਕਿੱਦਾਂ ਲਵਾ ਸਕਦਾ ਵਾ?
ਗੁਰਦੁਆਰਾ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਪੰਚਾਇਤ ਬਣੀ ਹੈ, ਗੁਰਦੁਆਰਾ ਮੈਂਬਰ ਪੰਚਾਇਤ, ਤੇ ਜਦੋਂ ਉਹਨਾਂ ਦੀ ਅ, ਪੰਚਾਇਤ ਦੀ ਸਹਿਮਤੀ ਤੋਂ ਬਿਨਾਂ ਹੀ ਇਹ ਚੱਲ ਰਹੇ ਨੇ,
ਹਾਂ, ਮੈਂਬਰ ਹਾਂਜੀ ਬਣੇ ਆ ਜੀ, ਚੱਲ ਰਿਹਾ ਜੀ। ਇਹ ਆਪਣੇ ਨਾਂ ਦੇ ਪਰਸਨਲ ਤੌਰ ਤੇ ਆਪਣੇ ਨਾਂ ਤੇ ਮੀਟਰ ਲਵਾਉਂਦੇ ਆ, ਨਜਾਇਜ਼ ਕਬਜ਼ਾ, ਕਿਉਂਕਿ ਪਿੱਛੇ ਵੀ ਗੁਰਦੁਆਰਾ ਸਾਹਿਬ ਤਿਆਰ ਹੁੰਦਾ ਵਾ, ਇੱਥੇ ਚਲੋ ਆਰਜੀ ਤੌਰ ਤੇ ਰੱਖਿਆ ਵੀ ਚਲੋ ਜਿੰਨਾ ਚਿਰ ਗੁਰਦੁਆਰਾ ਸਾਹਿਬ ਤਿਆਰ ਨਹੀਂ ਹੁੰਦਾ, ਉਹਨਾਂ ਚਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਮਤਲਬ ਪ੍ਰਕਾਸ਼ ਹੋਊਗਾ।
ਲੱਗਦਾ ਕਿ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼। ਹੂੰ
ਇਹ ਜਾਣ ਕੇ ਨਜਾਇਜ਼ ਨੂੰ ਜਗ੍ਹਾ ਦਿੱਤੀ ਇੱਥੇ ਚੰਗੀ ਭਲੀ ਰਹਿਣ ਵਾਸਤੇ ਪਹਿਲਾਂ, ਹੁਣ ਇਹਦੀ ਹਰਕਤਾਂ ਉੱਦਾਂ ਦੀਆਂ ਤੇ ਪਿੰਡ ਵਾਲੇ ਕਹਿੰਦੇ ਨਹੀਂ, ਅਸੀਂ ਬਰਦਾਸ਼ਤ ਨਹੀਂ ਕਰਨਾ।
ਹੂੰ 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 ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਸਲਾ ਕੀ ਚੱਲ ਰਿਹਾ ਤੁਹਾਡੇ ਪਿੰਡ ਦਾ? ਆਪਣੇ ਦਾ ਨਾਮ ਲੈ ਕੇ।
ਇਹ ਠੀਕ ਹੈ ਜੀ, ਅਸੀਂ ਪਿੰਡ ਚਾਟੀਵਿੰਡ ਤੋਂ ਆਇਆ ਜੀ। ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਗੁਰਦੁਆਰਾ ਗੁਰੂ ਨਾਨਕ ਬਾਗ, ਸੰਗਰਾਣਾ ਸਾਹਿਬ ਰੋਡ ਤੇ ਗੁਰਦੁਆਰਾ ਸਾਹਿਬ ਆ।
ਕੀ ਮਸਲਾ ਚੱਲ ਰਿਹਾ?
ਉੱਥੇ ਮਸਲਾ ਇਹ ਸੀ, ਅਸੀਂ ਕੋਈ ਤਕਰੀਬਨ ਡੇਢ ਕੁ ਸਾਲ ਪਹਿਲਾਂ ਇੱਕ ਗ੍ਰੰਥੀ ਸਿੰਘ ਰੱਖਿਆ ਸੀ, ਜਿਹਦਾ ਨਾਂ ਸੀ ਮਨਪ੍ਰੀਤ ਸਿੰਘ, ਸਨ of Tarsem Singh, ਪਿੰਡ ਖੈਰਾਬਾਦ। ਉਹਨਾਂ ਨੇ ਕੁਛ ਚਿਰ ਤੇ ਸੇਵਾ ਵਧੀਆ ਕੀਤੀ, ਉਸ ਤੋਂ ਬਾਅਦ ਸੇਵਾ ਜਿਹੜੀ ਉਹ ਨਹੀਂ ਕਰ ਰਹੇ ਸੀ।
ਕਿਸ ਚੀਜ਼ ਦੀ ਸੇਵਾ ਕੀਤੀ?
ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸਤਿਕਾਰ ਗ੍ਰੰਥੀ ਸਿੰਘ ਰੱਖਿਆ ਸੀ ਉਹਨਾਂ ਨੂੰ। ਗ੍ਰੰਥੀ ਸਿੰਘ ਰੱਖਣ ਦੇ ਬਾਵਜੂਦ ਉਹਨਾਂ ਨੇ ਸਾਨੂੰ ਕਾਫੀ ਹਰਾਸਮੈਂਟ ਕੀਤਾ ਉਹਨਾਂ ਨੇ ਕਿ ਸੇਵਾ ਨਹੀਂ ਕਰਨੀ, ਨਿਤਨੇਮ ਨਹੀਂ ਕਰਨਾ, ਕਿਸੇ ਦੀ ਮਰਗ ਹਰਕਤ ਨਹੀਂ ਜਾਣਾ। ਸਾਡੇ ਦੋ ਮੜੀਆਂ ਦਾ ਰਸਤਾ ਜੀ ਉਹ, ਉੱਥੇ ਸਾਰੀ ਸੰਗਤ ਮੱਥਾ ਟੇਕਣ ਆਉਂਦੀ ਆ, ਉੱਥੇ ਹਰ ਚੀਜ਼ ਸੇਵਾ ਹੁੰਦੀ ਆ। ਇਹਨਾਂ ਨੇ ਕਿਸੇ ਦੀ ਅਰਦਾਸ ਕਰਨ ਜਾਣਾ, ਕਿਸੇ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਕਰਨ ਜਾਣਾ, ਕਿਸੇ ਦੇ ਘਰ ਪਾਠ ਰੱਖਣ ਵਾਸਤੇ ਨਹੀਂ ਜਾਣਾ। ਸਾਡੇ ਸਾਰੇ ਪਿੰਡ ਦਾ ਜਿਹੜਾ ਪਾਣੀ ਆ ਬਹੁਤ ਖਰਾਬ ਹੋ ਗਿਆ, ਦੂਸ਼ਿਤ ਹੋ ਚੁੱਕਾ ਵਾ। ਸਾਡਾ ਸਾਰਾ ਪਿੰਡ ਜਿਹੜਾ ਪਾਣੀ ਉਸ ਗੁਰਦੁਆਰਾ ਸਾਹਿਬ ਤੋਂ ਪੀਂਦਾ ਵਾ। ਉਹ ਤਾਂ ਕਾਫੀ ਡੂੰਘਾ ਬੋਰ ਆ, ਚਲੋ ਪਰਮਾਤਮਾ ਦੀ ਕਿਰਪਾ ਵੀ ਆ ਵੀ ਉਹ ਪਾਣੀ ਸਾਫ਼ ਸੁਥਰਾ ਵਾ, ਕਾਫੀ ਵਾਰ ਚੈੱਕ ਹੋ ਚੁੱਕਾ ਵਾ। ਸਾਡਾ ਸਾਰਾ ਪਿੰਡ ਪਾਣੀ ਉੱਥੋਂ ਪੀਂਦਾ। ਇਹ ਨਾ ਕਿਸੇ ਨੂੰ ਪਾਣੀ ਲੈਣ ਦਿੰਦੇ ਆ, ਨਾ ਕਿਸੇ ਨੂੰ ਗੁਰਦੁਆਰੇ ਦੇ ਅੰਦਰ ਵੜਨ ਦਿੰਦੇ ਆ। ਗੁਰਦੁਆਰਾ ਸਾਧ ਸੰਗਤ ਦਾ ਗੁਰਦੁਆਰਾ, ਸਾਡਾ ਜਿਹੜਾ ਮਜ਼੍ਹਬੀ ਸਿੱਖ ਪਰਿਵਾਰ ਆ, ਉਹਨਾਂ ਦਾ ਮੁਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਆ। ਇਹ ਮਨਪ੍ਰੀਤ ਸਿੰਘ ਇੰਨੀਆਂ ਵਧੀਕੀਆਂ ਕਰਦਾ, ਇਹਨੂੰ ਅਸੀਂ ਕਾਫੀ ਬੇਨਤੀਆਂ ਕਰ ਚੁੱਕੇ ਹਾਂ ਵੀ ਭਾਈ ਜੇ ਤੂੰ ਨਹੀਂ ਸੇਵਾ ਕਰਦਾ ਆਪਣੀ ਛੁੱਟੀ ਆ, ਤੂੰ ਆਪਣੇ ਹੋਰ ਕਿਤੇ ਗੁਰਦੁਆਰਾ ਸਾਹਿਬ ਲੱਭ ਲਾ ਜਾਂ ਆਪਣੇ ਘਰ ਚਲ ਜਾ। ਸਾਡੇ ਘੱਟੋ ਘੱਟ ਪੰਦਰਾਂ ਸੋਲਾਂ ਵਾਰ ਕਹਿਣ ਦੇ ਬਾਵਜੂਦ ਹੀ ਸਾਡੇ ਪਿੰਡ ਦੀਆਂ ਦੋ ਗ੍ਰਾਮ ਪੰਚਾਇਤਾਂ ਵਾਂ, ਸਰਦਾਰ ਸੰਦੀਪ ਸਿੰਘ ਜੀ ਮਿੱਠਾ ਸਰਪੰਚ, ਸਰਦਾਰ ਸੁੱਚਾ ਸਿੰਘ ਜੀ ਸਾਬਕਾ ਸਰਪੰਚ, ਸਰਪੰਚ ਸੁਖਰਾਜ ਸਿੰਘ ਜੀ, ਕਾਫੀ ਵਾਰੀ ਇਹਨਾਂ ਨੂੰ ਸਾਰੇ ਬੰਦੇ ਇਕੱਠੇ ਹੋ ਕੇ ਬੇਨਤੀਆਂ ਕੀਤੀਆਂ ਭਾਈ ਨਹੀਂ ਸੇਵਾ ਹੁੰਦੀ ਤਾਂ ਆਪਣੇ ਘਰ ਜਾ ਸਕਦਾ। ਇਹਨੇ ਪਰ ਸਾਡੀ ਇੱਕ ਨਹੀਂ ਸੁਣੀ, ਉਸ ਤੋਂ ਉਲਟ ਸਾਡਾ ਇਹਨੇ ਕੱਲ੍ਹ ਦਰਖਾਸਤ ਦਿੱਤੀ ਆ। ਉਸ ਤੋਂ ਬਾਅਦ ਪਹਿਲਾਂ ਮੀਟਰ ਲਵਾ ਕੇ ਸਾਡੀ ਪੰਚਾਇਤ ਇਹਨੇ ਦਰਖਾਸਤਾਂ ਦੇ ਰਿਹਾ ਵਾ। ਇਹ ਬਿਲਕੁਲ ਹੀ ਕਹਿਣ ਤੋਂ ਬਾਹਰ ਲਵਾਇਆ ਨੇ, ਚਾਰ ਸੌ ਵੀਹ ਕੀਤੀ ਇਹਨੇ।
ਮੀਟਰ ਤੁਹਾਡੇ ਕਹਿਣ ਤੋਂ ਬ- ਆਪ ਪੰਚਾਇਤ।
ਤੇ ਪ੍ਰਸ਼ਾਸਨ ਗਾੜੀ ਬੇਨਤੀ ਆ ਕਿ ਅੱਜ ਅਸੀਂ ਡੀਐਸਪੀ ਸਾਹਿਬ ਕੋਲ ਆਏ ਹਾਂ, ਬਹੁਤ ਹੀ ਨੇਕ ਅਤੇ ਸੂਝਵਾਨ ਇਨਸਾਨ ਸਨ ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਿੱਤਾ, ਸਾਡਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ, ਆਪਣਾ ਫੈਸਲਾ ਸੁਣਾਇਆ ਵੀ ਇਹ ਜਿਹੜਾ ਗੁਰਦੁਆਰਾ ਸਾਹਿਬ ਕੋਈ ਮਿਲਕੀਅਤ ਨਹੀਂ ਆ। ਜੇ ਭਾਈ ਗੁਰਦੁਆਰਾ ਸਾਹਿਬ ਤੁਹਾਨੂੰ ਰੱਖਦੇ ਆ, ਸੰਗਤ ਰੱਖਦੀ ਆ ਤੇ ਤੁਸੀਂ ਰਹਿ ਸਕਦੇ, ਅਗਰ ਨਹੀਂ ਰਹਿ ਸਕਦੇ। ਉਹਨਾਂ ਸਾਹਿਬ ਉਹਨਾਂ ਦੀ ਵੀ ਬਿਲਕੁਲ ਗੱਲ ਅਣਗੌਲਿਆ ਕਰਤੀ ਆ। ਉਹਨਾਂ ਜਥੇਬੰਦੀਆਂ ਸੱਦੀਆਂ ਸੀ, ਸਰਦਾਰ ਜਸਬੀਰ ਸਿੰਘ ਜੀ ਖਾਲਸਾ ਦਸ਼ਮੇਸ਼ ਤਰਨਾ ਦਲ ਤੋਂ ਆਏ ਸੀ, ਉਹਨਾਂ ਦੀ ਗੱਲ ਵੀ ਉਹਨਾਂ ਮੋੜ ਦਿੱਤੀ ਆ, ਨਹੀਂ ਜੀ ਅਸੀਂ ਸਮਾਨ ਉੱਥੇ ਨਹੀਂ ਰੱਖਣਾ, ਅਸੀਂ ਜਾਣਾ ਨਹੀਂ ਇੱਥੋਂ। ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਆ, ਸਾਡੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਉਹਨਾਂ ਨੂੰ ਬੇਨਤੀ ਆ ਕਿ ਇਹ ਗੁਰਦੁਆਰਾ ਸਾਹਿਬ ਤੋਂ ਇਹਨੂੰ ਖਾਲੀ ਕਰਵਾਇਆ ਜਾਵੇ ਅਤੇ ਜਿਹੜੀਆਂ ਵਧੀਕੀਆਂ ਕਰਦਾ ਵਾ ਇਸ ਨੂੰ ਪੰਥ ਤੋਂ ਹੀ ਬਾਹਰ ਕੀਤਾ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ। ਪਿੰਡ ਚਾਟੀਵਿੰਡ ਆ ਜੀ, ਨਾਮ
ਨਾਮ ਮਨਸਾ ਸਿੰਘ,
ਬਾਬਾ ਜੀ, ਕੀ ਮਸਲਾ ਕੀ ਹੋ ਰਿਹਾ ਕੱਲ ਦਾ ਜਿਹੜਾ ਵਾ ਤੁਹਾਡਾ ਗੁਰਦੁਆਰਾ ਸਾਹਿਬ ਦਾ ਕੀ ਵਿਵਾਦ ਹੈ, ਕਿਸ ਦੇ ਨਾਂ ਤੇ ਜਿਹੜਾ ਵਾ ਉਹ ਚੱਲ ਰਿਹਾ,
ਮੇਰਾ ਮਨਸਾ ਸਿੰਘ।
ਸੰਤਾ ਨੰਬਰ
ਬਾਬੇ ਜੀਵਨ ਸਿੰਘ ਜੀ ਜੀ
ਕੀ ਗੱਲ ਚੱਲ ਰਹੀ ਹੈ?
ਸੰਤਾ ਨੰਬਰ।
ਗੱਲਬਾਤ ਕਰਦੀ ਚੰਗ, ਇਹਦਾ ਕੁਝ ਨਹੀਂ ਜੀ, ਇਹ ਕਰਦਾ ਖਰਾਬ ਸਾਨੂੰ, ਨਹੀਂ ਇਹਨੂੰ ਰੱਖਣਾ ਚਾਹੁੰਦੇ ਨਹੀਂ ਜੀ।
ਤੇ ਪਿੰਡ ਦੀ ਸਮੂਹ ਪੰਚਾਇਤ ਦੀ ਜਿਹੜੀ ਇਹ ਤੁਹਾਡੇ ਵੱਲੋਂ ਜਿਹੜਾ ਵਾ ਇੱਕ ਸਾਂਝੀ
ਇਹਨਾਂ ਨੂੰ ਬੜੀ ਇਹਨਾਂ ਕਿਹਾ ਮਨਪ੍ਰੀਤ ਸਿੰਘ ਨੂੰ, ਇਹ ਨਹੀਂ ਮੰਨਿਆ।
ਤੇ ਕੀ ਕੋਈ ਇਹਨਾਂ ਦਾ ਪਿਛੋਕੜ ਕਿਸ ਤਰ੍ਹਾਂ ਦਾ ਸੀਗਾ?
ਮੈਂ ਜ਼ਿਆਦਾ ਨਹੀਂ ਜਾਣਦਾ ਸੀ ਤੇ ਇੱਥੇ ਲੈ ਗਿਆ ਤੇ ਅਸੀਂ ਨਾਲ ਇਹਦੇ ਨਾਲ ਇਹਨਾਂ ਨਹੀਂ ਡੇਢ ਕੁ ਸਾਲ ਹੀ ਹੋਇਆ ਇਹਨੂੰ ਲਿਆਂਦੇ ਨੂੰ। ਪਹਿਲੋਂ ਤੇ ਕਰਦਾ ਰਿਹਾ ਥੋੜ੍ਹਾ ਬਹੁਤਾ ਕੰਮ ਚੰਗਾ, ਮੁੜ ਕੇ ਨਹੀਂ।
ਤੇ ਹੁਣ ਜਿਹੜਾ ਵਾ ਕੋਈ ਕੱਲ ਸਮਾਨ ਦੀ ਕੀ ਗੱਲ ਹੋਈ ਜਿਹੜੀ ਕੱਲ ਇਹਨਾਂ ਨੇ?
ਸਮਾਨ ਕਾ ਇਹਦੇ ਕੋਲ ਜਨਾਨੀ ਇਹਦੀ ਕੋ ਬੜੀ ਏਰਾਂ ਗਏ ਆ, ਉਹ ਨਹੀਂ ਕਿਸੇ ਗੱਲ ਤੇ। ਪਹਿਲਾਂ ਮੈਂ ਕਹਿੰਦੀ ਸੀ ਬਾਬਾ ਮੈਨੂੰ ਬਾਹਰ ਗਿਆ, ਉੱਥੇ ਗਿਆ, ਫੋਨ ਨਹੀਂ ਉਹਦਾ ਲੱਗਦਾ। ਕੱਲ੍ਹ ਇਹਨੇ ਪਤਾ ਨਹੀਂ ਕਿੰਨੇ ਉਹਨੂੰ ਫੋਨ ਲਾਤੇ, ਅੱਜ ਵੀ ਫੋਨ ਲੱਗਣ ਡੇ ਹੁਣ। ਤੇ ਹੁਣ ਕਿੱਦਾਂ ਲੱਗਦੇ ਹੁਣ? ਉਦੋਂ ਵੀ ਜਾਂਦੇ ਜਾਂ ਉਦੋਂ ਨਹੀਂ ਸੱਦ ਸਕਦੀ। ਹੁਣ ਸਮਾਨ ਸੰਗਤ ਨੇ ਚੁੱਕ ਕੇ ਬਾਹਰ ਰੱਖਤਾ ਤੇ ਟਰਾਲੀ 'ਚ ਲੱਦਿਆ, ਕੋਈ ਸਮਾਨ ਕਿੱਦਾਂ ਗਾਇਬ ਨਹੀਂ ਹੋਇਆ।
ਡੀਐਸਪੀ ਸਾਹਿਬ ਨੇ ਕੀ ਗੱਲਬਾਤ ਹੋਈ ਹੈ?
ਉਹਨਾਂ ਨੇ ਇਹ ਕਿਹਾ ਜੀ ਆਪਣਾ ਤੁਸੀਂ ਜੇ ਨਹੀਂ ਸੰਗਤ ਮੰਨਦੀ ਤੇ ਤੁਸੀਂ ਆਪਣਾ ਬਿਲਾ ਕਰੋ, ਡੇਰਾ ਛੱਡ ਦਿਓ।
ਤੇ ਇਹ ਇਹਨਾਂ ਦੇ ਆਪ ਨਹੀਂ ਸਾਹਮਣੇ ਆ ਰਹੇ ਹੋ ਬਾਬਾ ਜੀ?
ਨਾ ਜੀ, ਉਹ ਨਹੀਂ ਆ ਰਹੇ। ਉਹ ਕਿ ਇਹ ਕਹਿੰਦੇ ਆ ਵੀ ਉਹ ਸੇਵਾ ਕਰਨ ਗਿਆ, ਸੇਵਾ ਕੋਈ ਨਹੀਂ ਕਰਨ ਗਿਆ, ਰੋਜ਼ ਆਉਂਦਾ ਜਾਂਦਾ।
ਠੀਕ ਹੈ ਜੀ।
ਬਸ।
ਤੇ ਹੁਣ ਜਿਹੜਾ ਵਾ ਇਹ ਸਮਾਨ ਅ, ਰੱਖਣ ਦੇ ਜਾਂ ਚੁੱਕਣ ਦੇ ਕਿਸੇ ਗੱਲ 'ਚ ਹੈਗੇ ਆ ਕਿ ਨਹੀਂ?
ਉਹ ਜੀ ਇੱਥੇ ਸਾਹਿਬ ਉਹਨਾਂ ਨੇ ਨਿਬੇੜਿਆ ਫੈਸਲਾ, ਉਹ ਸਾਈਨ ਕਰਕੇ ਨਹੀਂ ਗਈ। ਉਹ ਕਹਿੰਦੀ ਮੈਂ ਨਹੀਂ ਇਹ ਕੰਮ ਕਰਨਾ, ਮੈਂ ਨਾ ਇੱਥੇ ਤੇ ਅਸੀਂ ਰਖਾਤਾ ਤੇ ਫਿਰ ਉਹੀ ਹਾਲ ਹੋਣਾ ਜੀ। ਜੇ ਆਪਾਂ ਰਖਾ ਦਿੰਦੀ ਹੈ ਸੰਗਤ ਵੀ ਚੱਲ ਦੋ ਚਾਰ ਦਿਨ ਚਾਰ ਪੰਜ ਦਿਨ, ਤੇ ਫਿਰ ਤੇ ਉਹੀ ਪੰਗਾ ਰਹਿ ਗਿਆ। ਇਹ ਕਬਜ਼ੇ ਕਬਜ਼ਾ ਕਰ ਸਕੂਗੀ?
ਲੱਗਦਾ ਕਿ ਕਬਜ਼ਾ ਕਰਨ ਦੀ ਕੋਸ਼ਿਸ਼
ਕੋਸ਼ਿਸ਼ ਕਰਦੀ ਆ ਜੀ, ਅਸੀਂ ਇਹ ਕਰ ਨਹੀਂ ਦੇਣਾ। ਮੀਟਰ ਇਹਨੇ ਜਾਣ ਕੇ ਜਾਣ ਬੁੱਝ ਕੇ ਲਵਾਇਆ, ਵੇਖੋ ਇਹ ਬਣਦਾ ਨਹੀਂ ਇਹਦਾ, ਇਹਦੇ ਨਾਂ ਦਾ ਇਹਦੀ ਕੋਈ ਜੱਦੀ ਜਗ੍ਹਾ ਥੋੜ੍ਹਾ ਹੈਗੀ ਆ। ਸਾਨੂੰ ਵੀਹ ਪੱਚੀ ਸਾਲ ਹੋ ਗਏ ਲਾਈਟ ਜਗਾਉਂਦੇ ਨੂੰ, ਉਦੋਂ ਦੀ ਲਾਈਟ ਨਹੀਂ ਬੰਦ ਸਾਡੀ ਹੋਈ ਤੇ ਇਹ ਇਹਦੇ ਇਹਦੇ ਵੀ ਆਉਣ ਨਾਲ ਲਾਈਟ ਬੰਦ ਹੋ ਗਈ ਹੈ।
ਹੁਣ
ਵੇਖੋ ਇਹਨੇ ਐਸੀ ਆ ਜਿਹੜਾ, ਐਸੀ ਵੀ ਇਹਨੇ ਵੇਚ ਕੇ ਖਾ ਲਿਆ। ਉੱਥੋਂ ਚਾਲੀ ਹਜ਼ਾਰ ਦਾ ਸੈੱਟ ਆ ਸਾਡਾ ਜਿਹੜਾ ਬਾਬੇ ਦੇ ਅਸੀਂ ਕਰਦੇ ਹਾਂ, ਉਹ ਵੀ ਇਹਨੇ ਪਤਾ ਨਹੀਂ ਕਿੱਥੇ ਰੱਖਤਾ, ਵੇਚ ਲਿਆ, ਰੱਖ ਲਿਆ ਹੈ। ਭਾਂਡੇ ਦੋ ਤੋੜੇ ਥਾਲਾਂ ਦੇ ਸੀ, ਉਹ ਵੀ ਇਹਨੇ ਗਾਇਬ ਕਰਤੇ ਆ। ਪਤੀਲੇ ਵੱਡੇ। ਹੁਣ ਦੱਸੋ ਕਿਹੜੀ ਕਿਹੜੀ ਸ਼ੈ ਜਾਂ ਤੇ ਇਹਨੇ ਕੋਈ ਬਣਾਏ ਨੇ ਆਪਣੇ, ਇਹਨੇ ਆਣ ਕੇ ਸਾਰਾ ਕੁਝ। ਫਰਿੱਜ ਇੱਕ ਉਹ ਇਹਨੇ ਪਤਾ ਨਹੀਂ ਕਿੱਥੇ ਵੇਚਤੀ ਆ ਤੇ ਆਪਣੀ ਲਿਆ ਕੇ ਰੱਖਤੀ ਆ, ਪਤਾ ਨਹੀਂ ਉਹ ਵੇਚ ਲਈ ਆ, ਰੱਖ ਲਈ ਆ, ਉੱਥੇ ਉਹ ਵੀ ਨਹੀਂ ਹੈਗੀ ਜੀ।
ਹੁਣ ਸਮੂਹ ਜਿਹੜੀ ਪਿੰਡ ਦੀ ਪੰਚਾਇਤਾਂ ਤਿੰਨ ਚਾਰ ਸਰਪੰਚਾਂ ਦੀ ਕੀ ਫੈਸਲਾ ਕੀ ਹੋਇਆ?
ਫੈਸਲਾ ਇਹੋ ਜਿਹਾ ਇਹਨੂੰ ਇੱਥੋਂ ਕੱਢਿਆ ਜਾਵੇ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ
ਕਰੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਚਲੋ।
ਜਸਵੀਰ ਸਿੰਘ ਖਾਲਸਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ। ਮੇਰੇ ਨਾਲ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਛਾਟੇ ਵਾਲੇ, ਵੀਰ ਰਛਪਾਲ ਸਿੰਘ ਜੀ। ਸਾਨੂੰ ਇੱਕ ਪਤਾ ਲੱਗਿਆ ਸੀ ਕਿ ਇੱਥੇ ਚਾਟੀਵਿੰਡ ਪਿੰਡ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਵਿੱਚ ਕਿਸੇ ਦਾ ਝਗੜਾ ਆਇਆ ਵਾ, ਤੇ ਜਦੋਂ ਅਸੀਂ ਇੱਥੇ ਆਏ ਹਾਂ ਡੀਐਸਪੀ ਸਾਹਿਬ ਕੋਲ ਗੱਲਬਾਤ ਕਰਨ ਦੇ ਨਾਲ ਦੋਵਾਂ ਪਾਰਟੀਆਂ ਨਾਲ ਮਿਲੇ ਹਾਂ, ਸਰਪੰਚ ਸਾਹਿਬ ਨਾਲ ਮਿਲੇ ਹਾਂ, ਤੇ ਕੁਝ ਵਿਚਾਰਾਂ ਜਿਹੜੀਆਂ ਕੋਈ ਇੱਧਰ ਉੱਧਰ ਦੀਆਂ ਪਤਾ ਲੱਗੀਆਂ, ਤੇ ਅਸੀਂ ਇਹ ਸਲਾਹ ਕੀਤੀ ਆ ਕਿ ਐਤਵਾਰ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਬੈਠਾਂਗੇ ਸਰਪੰਚ ਸਾਹਿਬ ਦੇ ਨਾਲ, ਪਿੰਡ ਦੀ ਕਮੇਟੀ ਦੇ ਨਾਲ, ਉੱਥੇ ਜੋ ਫੈਸਲਾ ਹੋਊਗਾ ਉਹਦੇ ਹਿਸਾਬ ਨਾਲ ਆਪਾਂ ਰਿਜ਼ਲਟ ਦਿੱਤਾ ਜਾਏਗਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।